ਜਿਵੇਂ ਆਪਾਂ ਪਰਦੇ 'ਤੇ ਕਹਿ ਦਿੰਦੇ ਹਾਂ ਵੀ ਕੁਛ ਲੋਕਾਂ ਦਾ ਪਰਦੇ 'ਤੇ ਆਉਣਾ ਹੁੰਦਾ, ਕੁਛ ਦਾ ਪਰਦੇ ਪਿੱਛੇ ਰਹਿਣਾ ਹੁੰਦਾ। ਤਾਂ ਮੈਨੂੰ ਵੈਸੇ ਹੀ ਹੈ ਨਾ ਵੀ ਪਿੱਛੇ ਰਹਿਣਾ ਕਹਿ ਲਓ ਵੀ ਮੈਨੂੰ ਇਹ ਹਮੇਸ਼ਾ ਹੁੰਦਾ ਸੀ ਵੀ ਯਾਰ ਤੁਹਾਡਾ ਨਾਂ ਚੱਲਣਾ ਚਾਹੀਦਾ, ਵੀ ਮਤਲਬ ਕਿਤੇ ਜਾਓ, ਅੱਛਾ ਯਾਰ ਫਲਾਣਾ ਬੰਦਾ ਹੈ ਨਾ, ਵੀ ਨਾਂ ਵੱਡਾ ਹੋਣਾ ਚਾਹੀਦਾ, ਵੀ ਸ਼ਕਲ ਨਹੀਂ ਤੁਹਾਡੀ ਮਤਲਬ ਵੈਸੇ ਹੀ, ਹਾਂ ਵੀ ਸ਼ਕਲ ਇਨ ਦਾ ਸੈਂਸ ਵੀ ਤੁਹਾਡਾ ਫੇਸ ਨਹੀਂ ਇੰਨਾ ਪਾਪੂਲਰ ਹੋਣਾ ਚਾਹੀਦਾ ਵੀ ਤੁਹਾਡੀ, ਕਿਉਂਕਿ ਸ਼ਾਇਦ ਵੀ ਜਿੰਨੇ ਤੁਸੀਂ ਮਸ਼ਹੂਰ ਹੋ ਜਾਓਗੇ, ਜੇ ਬਾਈ ਫੇਸ ਮਸ਼ਹੂਰ ਹੋ ਜਾਂਦੇ ਹੋ ਤਾਂ ਫਿਰ ਤੁਹਾਡੀ ਆਜ਼ਾਦੀ ਮੁੱਕ ਜਾਂਦੀ ਆ।
ਹੂੰ ਹੂੰ ਮੈਟਰ ਕਰਦੀ, ਹਾਂ।
ਤੁਸੀਂ ਕਿਤੇ ਜਾਓਗੇ ਹਨਾ, ਅਗਲਾ ਅੱਜ ਦਾ ਸਮਾਂ ਫੋਟੋਆਂ ਖਿਚਾਉਣ ਲਈ ਬਾਈ ਜੀ ਹਨਾ, ਮੈਂ ਨਹੀਂ ਕਹਿੰਦਾ ਹਨਾ ਵੀ ਵੈਸੇ ਕਹਿੰਦਾ ਵੀ ਆਪਾਂ ਤਾਂ ਚਲੋ ਸਧਾਰਨ ਉਹ ਆ ਵੀ ਜਿਹੜੇ ਸਟਾਰ ਕਹਿ ਲਈਏ, ਸੁਪਰਸਟਾਰ, ਉਹਨਾਂ ਦਾ ਇੱਕ ਟਾਈਮ 'ਤੇ ਲੋਕ ਜਿਉਣਾ ਔਖਾ ਕਰ ਦਿੰਦੇ ਨੇਗੇ।
ਹੂੰ ਤੇ ਦੇਖਦੇ ਹੀ ਆਪਾਂ, ਹਾਂ, ਆਲੇ ਦੁਆਲੇ।
ਹਾਂਜੀ ਹਾਂ ਵੀ ਹੁਣ ਹਾਂ ਜੀ ਹਾਂ ਬਾਈ, ਜਿਵੇਂ ਹੁਣ ਅੱਜ ਦੇ ਸਮੇਂ ਵੀ ਲਾ ਲਓ ਕਿੰਨੇ ਔਖੇ ਚੱਲ ਰਹੇ ਨੇ ਹਨਾ, ਧਮਕੀਆਂ ਕਿਤੇ ਕੁਛ ਕੁਛ ਵੀ।
ਹੂੰ
ਹੁਣ ਆਪਾਂ ਕਿਸੇ ਐਕਟਰ ਦੇ ਜਾਂ ਸਿੰਗਰ ਭਰਾ ਦੇ ਘਰੇ ਜਾ ਕੇ ਹਨਾ ਵੀ ਬੰਦੇ ਨੂੰ ਡਰ ਰਹਿੰਦਾ ਵੀ ਯਾਰ ਪਤਾ ਨਹੀਂ ਮਿਲਣ ਆਇਆ ਇਹ ਕੌਣ ਹੈ, ਕੀ ਮੇਰੀ ਰੈਕੀ ਕਰ ਰਿਹਾ ਕਿ ਕੀ ਹੋ ਰਿਹਾ, ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ।
ਹੂੰ ਹੂੰ ਡਾਊਟ ਹੋ ਗਏ ਨਾ ਪੈਦਾ, ਹਾਂ, ਘਟਨਾ।
ਹਾਂ ਜੀ ਹਾਂ ਵੀ ਕਿਉਂਕਿ ਏਡੇ ਏਡੇ ਭਾਣੇ ਵਾਪਰੇ ਨੇਗੇ ਹਨਾ, ਤਾਂ ਕਰਕੇ ਵੀ ਮੈਨੂੰ ਹਮੇਸ਼ਾ ਇਹ ਹੁੰਦਾ ਸੀਗਾ ਵੀ ਨਾਮ ਹੋਣਾ ਚਾਹੀਦਾ ਬੰਦੇ ਦਾ।
ਹੂੰ।